ਹਾਂਜੀ ਸਰ, ਕੀ ਨਾਮ ਸਰ ਆਪਣਾ?
ਮੇਰਾ ਨਾਮ ਸਤਪਾਲ ਹੈ ਜੀ।
ਸਰ, ਕਿਹੜਾ ਕਿੰਨਾ ਨੰਬਰ ਵਾਰਡ ਹੈ ਤੇ ਕਿਹੜੀ ਰੋਡ ਹੈ ਸਰ ਇਹ?
ਵਾਰਡ ਨੰਬਰ 2 ਹੈ ਜੀ। ਇਹ sahnewal ਦੀ ਫਿਰਨੀ ਕਹਿੰਦੇ ਵੈਸੇ ਤਾਂ ਪੁਰਾਣੀ, ਵੈਸੇ ਜੰਡਿਆਲੀ ਰੋਡ ਵੱਜਦਾ। ਇਹ ਮੰਦਿਰ ਨੂੰ ਵੀ ਜਾਂਦਾ, ਗੁਰਦੁਆਰਾ ਦਮਦਮਾ ਸਾਹਿਬ ਨੂੰ ਵੀ ਜਾ ਰਿਹਾ, ਇਹ ਸ਼ਮਸ਼ਾਨ ਘਾਟ ਨੂੰ ਵੀ ਜਾ ਰਿਹਾ, ਜੰਡਿਆਲੀ ਰੋਡ, ਦਾਣਾ ਮੰਡੀ, ਨਵੀਂ sahnewal ਉਧਰ ਵੀ ਜਾ ਰਿਹਾ ਜੀ।
ਤੇ ਕਿਸ ਤਰ੍ਹਾਂ ਸਰ ਕੀ ਦੇਖਦੇ ਹੋ ਕਿ ਹਾਲਾਤ ਜਿਹੜੇ ਰੋਡ ਦੇ ਇਸ ਤਰ੍ਹਾਂ ਦੇ ਨੇ?
ਹਾਲਾਤ ਇਹ ਸਾਨੂੰ ਦੇਖਦੇ ਨੂੰ 5-6 ਸਾਲ ਹੋ ਗਏ, ਬੜੇ ਮਾੜੇ ਆ ਜੀ। ਨਾ ਤਾਂ ਮੋਟਰਸਾਈਕਲ ਚੱਲਦਾ, ਨਾ ਇਹਦੇ ਉੱਤੇ ਸਹੀ ਤਰ੍ਹਾਂ ਤੇ ਸਾਈਕਲ ਚੱਲਦਾ।
ਤੇ ਸਰ, ਜੇ 7-8 ਸਾਲਾਂ ਤੋਂ ਹਾਲਾਤ ਸੜਕ ਦੇ ਇਸ ਤਰ੍ਹਾਂ ਦੇ ਨੇ ਤਾਂ ਮਤਲਬ ਮੌਜੂਦਾ ਸਰਕਾਰ ਵੀ ਰਹੀ ਹੈ, ਹੁਣ, ਆਮ ਆਦਮੀ ਪਾਰਟੀ ਦੀ ਹੈ, ਤੋਂ ਪਿਛਲੇ 5 ਸਾਲ ਪਹਿਲਾਂ ਕਾਂਗਰਸ ਸਰਕਾਰ ਵੀ ਰਹੀ ਹੈ, ਤਾਂ ਕਾਂਗਰਸ ਸਰਕਾਰ ਵੇਲੇ ਕੰਮ ਨਹੀਂ ਹੋਏ ਇਸ ਤਰ੍ਹਾਂ?
ਕਾਂਗਰਸ ਸਰਕਾਰ ਵੇਲੇ ਜਿਹੜੇ ਢਿੱਲੋਂ ਸਾਹਿਬ ਕਰਾ ਕੇ ਉਦੋਂ ਬਾਅਦ ਕੋਈ ਕੰਮ ਨਹੀਂ ਹੋਇਆ ਜੀ।
ਤੇ ਸਰ, ਮੌਜੂਦਾ ਕੌਂਸਲਰ ਕੌਣ ਸੀ ਉਸ ਵਕਤ?
ਉਸ ਟਾਈਮ ਮੌਜੂਦਾ ਕੌਣ ਕੁਲਵੰਤ ਸਿੰਘ ਕਾਂਤੀ ਸੀ, ਜਿਸ ਟਾਈਮ ਰੋਡ ਬਣਿਆ ਸੀ ਜੀ।
ਹਾਂਜੀ।
ਉਸ ਤੋਂ ਬਾਅਦ ਤਾਂ ਕਾਂਗਰਸ ਸਰਕਾਰ ਆਈ ਹੈ, ਉਸ ਟਾਈਮ ਰੋਡ ਠੀਕ ਸੀ ਥੋੜ੍ਹਾ ਜਿਹਾ। ਇਹ ਹੁਣ ਜਿਹੜੀ ਸਰਕਾਰ ਆਈ, ਉਸ ਟਾਈਮ ਜਿਹਦਾ ਰੋਡ ਜਮਾਂ ਹੀ ਬੁਰਾ ਹਾਲ ਹੋ ਗਿਆ।
ਤੇ ਕੀ ਮੰਗ ਕਰਦੇ ਹੋ ਸਰ?
ਅਸੀਂ ਤਾਂ ਇਹੀ ਸਰਕਾਰਾਂ ਨੂੰ ਮੰਗ ਕਰਦੇ ਵੀ ਸਾਨੂੰ ਜਲਦੀ ਤੋਂ ਜਲਦੀ ਰੋਡ ਬਣਿਆ ਜਾਵੇ ਕਿ ਸਕੂਲ ਦੇ ਆਉਣ ਜਾਣ ਬੱਚਿਆਂ ਵਾਲੇ ਦੇ ਵੀ ਬਚਾਅ ਹੋ ਜੇ, ਜਿਹੜੇ ਆਉਣ ਜਾਣ ਲੋਕਾਂ ਉਹਨਾਂ ਦਾ ਵੀ ਬਚਾਅ ਹੋ ਜੇ।
ਹਾਂਜੀ ਸਰ, ਕੀ ਨਾਮ ਸਰ?
ਮੇਰਾ ਨਾਮ ਵਨੀਤ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਰੋਡ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਛੇਤੀ ਤੋਂ ਛੇਤੀ ਇਹ ਰੋਡ ਦਾ ਜੇ ਨਵਾਂ ਨਹੀਂ ਬਣਦਾ, ਘੱਟੋ ਘੱਟ ਪੈਚ ਵਰਕ ਤਾਂ ਹੋਵੇ, ਲੰਘਣ ਯੋਗ ਤਾਂ ਹੋਵੇ ਨਾ ਰੋਡ।
ਕਿੰਨੇ ਸਮੇਂ ਤੋਂ ਹਾਲਾਤ ਨੇ ਜੀ ਰੋਡ ਦੇ ਇਸ ਤਰ੍ਹਾਂ ਦੇ?
ਇਹਦੇ ਲਗਭਗ ਜੀ 8-10 ਸਾਲ ਤਾਂ ਹੋ ਗਏ, ਲਗਭਗ 8-10 ਸਾਲ ਦੇ ਹਾਲਾਤ ਹੈਗੇ ਨੇ। ਦਿਨ ਬ ਦਿਨ ਮਤਲਬ ਗਰਕੀ ਜਾਂਦਾ ਇਹਦਾ ਕੰਮ।
ਸਰ, ਕਿੰਨੀਆਂ ਕੰਪਲੇਂਟਾਂ ਤੁਹਾਡੇ ਵੱਲੋਂ ਕੀਤੀਆਂ ਗਈਆਂ, ਕਿੰਨੇ ਸਮੇਂ ਦੀ ਕੰਪਲੇਂਟ?
ਕੰਪਲੇਂਟਾਂ ਲਗਭਗ 5-6 ਕੰਪਲੇਂਟਾਂ ਕਰਤੀਆਂ ਜੀ। ਦੋ ਤਾਂ ਸਾਨੂੰ ਰੀਪਲਾਈ ਆ ਗਏ ਨਗਰ ਕੌਂਸਲ ਦੇ, ਇੱਕ PWD ਦਾ ਵੀ ਰੀਪਲਾਈ ਆਇਆ ਸੀ। ਚਲੋ PWD ਨੇ ਤਾਂ ਸਾਨੂੰ ਸਾਫ਼ ਹੀ ਮਨਾ ਕਰਤਾ ਸੀ ਵੀ ਉਹਨਾਂ ਦੇ ਦਾਇਰੇ 'ਚ ਨਹੀਂ ਆਉਂਦੀ ਹੈਗੀ ਇਹ।
ਹੂੰ।
ਅਤੇ ਨਗਰ ਕੌਂਸਲ ਦਾ ਰੀਪਲਾਈ ਆਇਆ, ਚਿੱਠੀਆਂ ਨੇ, ਤੁਹਾਨੂੰ ਦਿਖਾ ਦਾਂਗੇ।
ਹੂੰ।
ਅਤੇ ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਬਣਦੀ ਆ ਜਾਂ ਕਿਵੇਂ ਵੀ ਆ, ਪਰ ਅੱਜ ਤੱਕ ਕੋਈ ਅਮਲ ਨਹੀਂ ਹੋਇਆ।
ਤੇ ਸਰ, ਸਕੂਲ ਦੇ ਬੱਚੇ ਵੀ ਕਾਫੀ ਜਾਂਦੇ ਨੇ, ਕਿੰਨਾ ਨੁਕਸਾਨ ਆ ਜਿਹੜਾ ਇੱਥੇ ਹੋ ਜਾਂਦਾ?
ਸਕੂਲ ਦੇ ਬੱਚੇ ਵੀ ਜਾਂਦੇ ਨੇ ਜੀ। ਇੱਕ ਵਾਰੀ ਕੋਈ ਆਪਣੇ ਆਪਣੇ ਪੇਰੈਂਟਸ ਛੱਡਣ ਜਾ ਰਹੇ ਸੀਗੇ ਅਤੇ ਉਹ ਗਿਰ ਗਏ ਵਿਚਾਰੇ ਸਕੂਟਰੀ ਦੇ ਉੱਤੇ, ਉਹਨਾਂ ਦੇ ਸੱਟ ਲੱਗੀ, ਗੋਡੇ 'ਤੇ ਸੱਟ ਲੱਗੀ ਕਾਫੀ ਜ਼ਿਆਦਾ। ਉਹਨਾਂ ਨੂੰ ਚੱਕਿਆ ਇੱਥੋਂ, ਕਿਉਂਕਿ ਰੋੜੀ ਦੇ ਉੱਤੇ ਆਮ ਮਤਲਬ ਦੋ ਪਹੀਆ ਵਾਹਨ ਕਰ ਜਾਂਦਾ, ਸਲਿੱਪ ਕਰ ਜਾਂਦਾ।
ਹੂੰ।
ਅਤੇ ਬਾਕੀ ਹੋਰ ਸੱਟਾਂ ਫੇਟਾਂ ਲੱਗਣ ਦਾ ਡਰ ਰਹਿੰਦਾ। ਵੱਟੇ ਬਹੁਤ ਜ਼ੋਰ ਨਾਲ ਸ਼ੀਸ਼ੇ ਦੇ ਵਿੱਚ ਵੱਜਦੇ ਆ, ਤਾਂ ਇੱਕ ਨੇ ਤੋੜ ਵੀ ਦਿੱਤਾ ਸ਼ੀਸ਼ਾ।
ਸਰ, ਤੁਸੀਂ ਇੱਥੇ ਆਪਣੀ ਦੁਕਾਨ ਤੇ ਰੈਂਟ ਤੇ ਦੁਕਾਨ ਹੈ ਕਿ ਆਪਣੀ ਦੁਕਾਨ?
ਅਤੇ ਇਹ ਰੈਂਟਲ ਆ ਜੀ ਮੇਰੀ।
ਤੇ ਸਰ, ਕਿੰਨੇ ਸਮੇਂ ਤੋਂ ਦੁਕਾਨ ਜਿਹੜੀ ਕਰਦੇ ਹੋ?
ਮੇਰੀ ਇਹ ਹੋ ਗਈ ਜੀ ਲਗਭਗ 5 ਸਾਲ।
ਤੇ ਸਰ, ਕਿੰਨਾ ਨੁਕਸਾਨ ਹੋ ਜਾਂਦਾ ਦੁਕਾਨ ਦਾ ਸ਼ੀਸ਼ਿਆਂ ਦਾ?
ਦੁਕਾਨ ਦਾ ਦੋ ਵਾਰੀ ਤਾਂ ਜੀ ਮੈਂ ਸ਼ੀਸ਼ੇ ਪਵਾ ਚੁੱਕਿਆ। ਪਹਿਲਾਂ ਫਿਲਮ ਲੱਗੀ ਹੋਈ ਸੀ, ਹੁਣ ਫਿਲਮ ਤੋਂ ਬਿਨਾਂ ਨੇ, ਅਤੇ ਇਹ ਵੀ ਟੁੱਟ ਗਏ।
ਠੀਕ ਹੈ ਸਰ, ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਇਹੀ ਹੈ ਜੀ ਵੀ ਛੇਤੀ ਤੋਂ ਛੇਤੀ ਇਹਦਾ ਘੱਟੋ ਘੱਟ ਰੋਡ ਦਾ ਕੰਮ ਕੀਤਾ ਜਾਵੇ, ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਸਹੀ ਕੀਤਾ ਜਾਵੇ, ਤਾਂ ਕਿ ਇਹ ਆ ਵੀ ਕਿਸੇ ਹੋਰ ਦਾ ਜਾਨੀ ਨੁਕਸਾਨ ਨਾ ਹੋਵੇ,
ਵੀਰ ਜੀ, ਇੱਕ ਵਾਰ ਤਾਂ ਅਸੀਂ ਆਪ ਰਿਪੇਅਰ ਕਰ ਕੁਰ ਕੇ ਸੈੱਟ ਕੀਤੇ ਆ। ਹੁਣ ਹਾਲਾਤ ਹੀ ਇੰਨੇ ਮਾੜੇ ਹੋ ਗਏ, ਅਸੀਂ ਵੀ ਰਿਪੇਅਰ ਕੀ ਕਰ ਸਕਦੇ ਹਾਂ? ਅਸੀਂ ਵੀ ਕੁਝ ਕਰ ਨਹੀਂ ਨਾ ਸਕਦੇ, ਸਾਡੇ ਹੱਥੋਂ ਬਾਹਰ ਆ।
ਕਿੰਨੀ ਵਾਰ ਰਿਪੇਅਰ ਕੀਤੀ ਤੁਸੀਂ ਆਪਣੇ ਵੱਲੋਂ?
ਦੋ ਵਾਰ ਤਾਂ ਮੈਂ ਆਪ ਕਰ ਚੁੱਕਿਆ ਰਿਪੇਅਰ।
ਕਿਸੇ ਦੇ ਸੱਟ ਫੇਟ ਨਾ ਲੱਗੇ, ਕਿਉਂਕਿ ਸੱਟ ਫੇਟ ਵੱਟਾ ਜਿਹੜੀ ਸਪੀਡ ਦੇ ਨਾਲ ਵੱਟੇ ਨੇ ਸ਼ੀਸ਼ਾ ਤੋੜਿਆ, ਉਹ ਸਪੀਡ ਦੇ ਨਾਲ ਤਾਂ ਇਹ ਆ ਵੀ ਜੇ ਕਿਸੇ ਬੰਦੇ ਦੇ ਲੱਗਦਾ ਤਾਂ ਜਾਹ ਜਾਂਦੀ ਹੋ ਜਾਣੀ ਸੀ।
ਉਹ ਪਿੱਛੇ ਭਰੀ ਹੈ ਇੱਕ ਵਾਰ, ਛੋਟੇ ਸੀ ਉਹ ਟੁੱਟਦਾ ਪਿਆ। ਇਹਦੀ ਵੀ ਕਰ ਚੁੱਕੇ ਦੋ ਵਾਰ ਰਿਪੇਅਰ ਜੀ, ਆਪ ਕਰਕੇ ਕਰ।
ਹਾਂ ਸਰ, ਕੀ ਨਾਮ ਸਰ ਆਪਣਾ?
ਜਗਜੀਤ ਸਿੰਘ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਹਾਲਾਤ ਜਿਹੜੇ ਸੜਕ ਦੇ?
ਸਰ, ਇਹੀ ਕਹਿਣਾ ਚਾਹੁੰਦਾ ਵੀ ਰੋਡ ਜਲਦੀ ਤੋਂ ਜਲਦੀ ਬਣਨਾ ਚਾਹੀਦਾ ਹੈ, ਕਮ ਸੇ ਕਮ ਇਹਦੀ ਰਿਪੇਅਰ ਹੀ ਕਰਨ, ਰਿਪੇਅਰ ਹੀ ਕਰ ਦੇਣ। ਤੇ ਤੁਸੀਂ ਹੁਣ ਤਾਂ ਦੇਖਿਆ, ਹੁਣ ਤਾਂ ਬਾਰਿਸ਼ ਨਹੀਂ ਨਾ ਪਈ, ਜਦ ਬਾਰਿਸ਼ ਹੁੰਦੀ ਜਦ ਤੁਸੀਂ ਦੇਖਿਓ ਇੱਧਰ ਨੂੰ ਆ ਕੇ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕਿੱਦਾਂ ਲੰਘਦੇ। ਉਹ ਬੱਚੇ ਵੀ ਇੱਕ ਦੋ ਵਾਰ ਵੀਰ ਨੇ ਦੱਸਿਆ ਇਹ ਸਲਿੱਪ ਕਰ ਗਏ, ਉਹ ਇੱਥੇ ਅਸੀਂ ਚੱਕੇ ਨੇ, ਡਾਕਟਰ ਸਾਹਿਬ ਨੇ ਉਹਨਾਂ ਦੀ ਮਲ੍ਹਮ ਪੱਟੀ ਕੀਤੀ ਇਹਨਾਂ ਨੇ। ਤੇ ਮੈਂ ਚਾਹੁੰਦਾ ਵੀ ਇਹ ਛੇਤੀ ਤੋਂ ਛੇਤੀ ਹੋ ਜਾਵੇ ਇਹਨਾਂ ਦਾ, ਬਸ ਸਾਰਿਆਂ ਨੂੰ ਸਾਨੂੰ ਫਾਇਦਾ ਹੋਊਗਾ ਜੀ। ਇਹ ਕਮ ਸੇ ਕਮ ਇਹ ਮੇਨ ਜ਼ਰੂਰਤ ਆ ਜੀ ਇਹ ਰਸਤਾ ਰੋਡ।
ਕਿੰਨੇ ਸਮੇਂ ਤੋਂ ਸਰ ਜਿਹੜੇ ਸੜਕ ਦੇ ਹਾਲਾਤ ਨੇ?
ਇਹ ਸੜਕ ਦੇ ਲਾ ਲਓ ਜੀ ਤੁਸੀਂ 7-8 ਸਾਲ ਤੋਂ, ਹੁਣ ਤਾਂ ਜ਼ਿਆਦਾ ਬਹੁਤ ਜ਼ਿਆਦਾ ਮਾੜੇ ਹੋ ਗਏ। ਪਹਿਲਾਂ ਤਾਂ ਸਹੀ ਸੀ, ਠੀਕ ਸੀ ਜੀ, ਉੱਪਰੋਂ ਉੱਪਰੋਂ ਥੋੜ੍ਹੀ ਬਹੁਤੀ ਸੀਗੀ, ਹੁਣ ਤਾਂ ਥੱਲਿਓਂ ਦੇਖੋ, ਥੱਲੇ ਤੁਸੀਂ ਦੇਖਿਆ ਹੋਣਾ ਥੱਲਿਓਂ ਗਰਾਊਂਡ 'ਚ ਵੱਟੇ ਨਿਕਲ ਚੁੱਕੇ ਨੇ ਇਹਦੇ ਮੇਨ।
ਹਾਂਜੀ। ਸਰ, ਕਾਫੀ ਜੇ ਦੇਖਿਆ ਜਾਵੇ ਤਾਂ sahnewal 'ਚ 15 ਵਾਰਡ ਨੇ, 15 ਵਾਰਡ ਦੇ 15 ਕੌਂਸਲਰ ਨੇ, ਤਾਂ ਹੁਣ ਤੱਕ ਕਿਸੇ ਵੱਲੋਂ ਸੁਣਵਾਈ ਨਹੀਂ ਕਿਸੇ ਵੱਲੋਂ, ਕਾਫੀ ਲੋਕ ਜਿਹੜੇ ਪੀੜਤ ਨੇ ਇੱਥੇ।
ਦੇਖੋ ਜੀ, ਜੇ ਸੁਣਵਾਈ ਹੁੰਦੀ ਤੁਹਾਡੇ ਸਾਹਮਣੇ ਰਿਜ਼ਲਟ ਹੁੰਦਾ ਜੀ। ਠੀਕ ਹੈ ਜੀ, ਰਿਜ਼ਲਟ ਤਾਂ ਤੁਸੀਂ ਦੇਖ ਰਹੇ ਹੋ, ਕਹਿਣ ਦੀ ਤਾਂ ਲੋੜ ਹੀ ਨਹੀਂ ਪੈ ਰਹੀ। ਹੁਣ ਤਾਂ ਤੁਸੀਂ ਬਕਾਇਦਾ ਆ ਕੇ ਦੇਖੋ, ਤੁਸੀਂ ਅੱਗੇ ਵੀ ਜਾ ਕੇ ਦੇਖੋ ਕੀ ਹਾਲ ਨੇ ਰੋਡ ਦੇ। ਜਦ ਬਾਰਿਸ਼ ਹੁੰਦੀ ਹੈ ਸਾਨੂੰ ਪਤਾ ਸੀ, ਅਸੀਂ ਦੇਖ ਕੇ ਕਿਵੇਂ ਕਿਵੇਂ ਸਾਈਡ ਤੇ ਜੀ ਲੰਘਦੇ ਹਾਂ। ਬਹੁਤ ਮਾੜੇ ਹਾਲਾਤ ਹੋ ਜਾਂਦੇ ਨੇ ਬਾਰਿਸ਼ ਦੇ ਟਾਈਮ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ।
ਕੀ ਮੰਗ ਹੈ ਸਰ?
ਮੰਗ ਤਾਂ ਇਹੀ ਹੈ ਜੀ, ਹੁਣ ਕਮ ਸੇ ਕਮ ਰੋਡ ਤਾਂ ਸਹੀ ਹੋ ਜਾਵੇ ਜੀ, ਰਿਪੇਅਰ ਹੀ ਕਰਨਾ। ਰਿਪੇਅਰ ਨੂੰ ਸਾਨੂੰ ਕੀਤਾ ਸੀ, ਉਹਨਾਂ ਨੇ ਦੱਸਿਆ ਸੀ ਜਦ ਰੇਵ ਸਾਹਿਬ ਗੁਰਦੁਆਰੇ ਆਏ ਸੀ, ਕਹਿੰਦੇ ਜੀ ਕਰ ਦਾਂਗੇ ਕਰ ਦਾਂਗੇ, ਮੁੜ ਕੇ ਤੁਹਾਡੇ ਸਾਹਮਣੇ ਰਿਜ਼ਲਟ ਕੁਝ ਵੀ ਨਹੀਂ ਹੈ ਜੀ ਰਿਪੇਅਰ।
ਪਰੇਸ਼ਾਨੀ ਹੁੰਦੀ ਨੇ।
ਹਾਂਜੀ, ਰੋਡ ਬਹੁਤ ਟੁੱਟਿਆ ਹੋਇਆ ਹੈ, ਬਹੁਤ ਪਰੇਸ਼ਾਨੀ ਹੁੰਦੀ ਹੈ। ਰਸਤੇ ਨਾਲ ਰਾਤ ਨੂੰ ਲਾਈਟ ਵੀ ਨਹੀਂ ਚੱਲਦੀ ਹੈਗੀ।
ਕਿੰਨੇ ਸਮੇਂ ਤੋਂ ਜਿਹੜੇ ਰੋਡ ਹੈ ਇਸ ਤਰ੍ਹਾਂ ਦਾ?
ਹਾਂਜੀ, ਇਹ ਸਾਲ 2 ਸਾਲ ਤੋਂ ਵੀ ਜ਼ਿਆਦਾ ਹੋਇਆ ਹੋਇਆ ਐਵੇਂ।
ਤੇ ਮਤਲਬ ਜਿਹੜੇ ਰੋਡ ਤੁਸੀਂ ਹਰ ਰੋਜ਼ ਲੰਘਦੇ ਹੋ ਇੱਥੇ?
ਹਾਂਜੀ, ਹਰ ਰੋਜ਼ ਲੰਘਦੇ ਹਾਂ।
ਤੇ ਰਿਹਾਇਸ਼ ਕਿੱਥੇ ਤੁਹਾਡੀ ਇੱਥੇ ਲੋਕਲ?
ਹਾਂਜੀ, ਰੈ ਲੋਕਲ ਹੀ ਆ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਰੋਡ ਬਣ ਜਾਵੇ ਜਲਦੀ ਤੋਂ ਜਲਦੀ, ਸਾਰੇ ਦੇ ਰੋਡ ਟੁੱਟੇ ਹੋਏ ਸਾਰੇ ਬਣ ਜਾਣ ਤਾਂ ਜ਼ਿਆਦਾ ਵਧੀਆ ਵਾ।
ਕੀ ਨਾਮ ਵੀਰੇ ਆਪਣਾ?
ਮਨੀਸ਼।
ਵੀਰੇ, ਆਹ ਰੋਡ ਤੋਂ ਤੁਸੀਂ ਆਏ ਹੋ, ਕਿੰਨੇ ਸਮੇਂ ਤੋਂ ਪਹਿਲਾਂ ਆਉਣਾ ਜਾਣਾ ਤੁਹਾਡੇ ਰੋਡ ਦੇ ਉੱਪਰ?
ਸਾਡਾ ਤਾਂ ਦੇਖੋ ਜੀ ਹਫ਼ਤੇ ਦੇ ਵਿੱਚ ਇੱਕ ਅੱਧਾ ਚੱਕਰ ਲੱਗਦਾ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਰੋਡ ਦੇ ਹਾਲਾਤ ਨੇ ਇਸ ਤਰ੍ਹਾਂ ਹੋਏ ਆ?
ਰੋਡ ਭਾਜੀ ਥੋੜ੍ਹਾ ਜਿਹਾ ਟੁੱਟਾ ਹੋਇਆ, ਪ੍ਰਸ਼ਾਸਨ ਨੂੰ ਇਹੀ ਬੇਨਤੀ ਥੋੜ੍ਹਾ ਜਿਹਾ ਧਿਆਨ ਰੱਖਣ ਇਹਦਾ, ਇਹਦੇ ਵੱਲ ਵੀ ਧਿਆਨ ਦੇਣ, ਹੈ ਨਾ ਜੀ।
ਕੀ ਲੱਗਦਾ ਕਿ ਮਤਲਬ ਜਿਹੜੇ ਰੋਡ ਹੈ ਕਾਫੀ ਨੁਕਸਾਨਦਾਇਕ ਹੁੰਦਾ, ਗੱਡੀਆਂ ਨੂੰ, ਵਹੀਕਲ ਨੂੰ ਵੀ ਨੁਕਸਾਨ ਹੁੰਦੀਆਂ ਨੇ?
ਹਾਂ ਬਿਲਕੁਲ ਜੀ, ਜਿਹੜੇ ਦੇਖੋ ਵਹੀਕਲ ਨੂੰ ਤਾਂ ਘੱਟ ਹੀ ਹੋਣਾ, ਉਹਨਾਂ ਨੂੰ ਤਾਂ ਗੱਡੀਆਂ 'ਚ ਬਹਿਣਾ, ਜਿਹੜੇ ਮੋਟਰਸਾਈਕਲ ਸਾਈਕਲਾਂ ਵਾਲੇ ਆ, ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਹੈ ਨਾ।
ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਸਰ, ਦੇਖਣ ਇੱਧਰ ਧਿਆਨ ਦੇਣ, ਜਿਹੜੇ ਇੱਧਰ ਦੇ ਹੈਗੇ ਨੇ ਕੋਈ ਸਰਪੰਚ ਨੇ ਕੁਛ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਇੱਧਰ, ਹੈ ਨਾ।
ਕੋਹਾੜਾ ਰੋਡ ਸਾਹਨੇਵਾਲ ਵਾਰਡ ਨੰਬਰ 2 ਸ਼ਕਤੀ ਪਬਲਿਕ ਸਕੂਲ ਵਾਲੀ ਸੜਕ ਦੇ ਹਾਲਾਤਾਂ ਬਾਰੇ ਦੁਕਾਨਦਾਰਾਂ ਦੀ ਪਰੇਸ਼ਾਨੀ ਸੁਣ ਕੇ ਜਦੋਂ ਪੱਤਰਕਾਰ ਨਗਰ ਕੌਂਸਲ ਦੇ ਈਓ ਵਿਕਰਮਜੀਤ ਸਿੰਘ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਤਾਂ ਈਓ ਸਾਹਿਬ ਨੇ ਕਿਹਾ ਕਿ ਇਸ ਸੜਕ ਦਾ ਮਤਾ ਪਾਇਆ ਹੋਇਆ ਹੈ, ਜੋ ਕਿ ਇਹ ਸੜਕ ਚੁਣਾਵ ਤੋਂ ਬਾਅਦ ਜਲਦੀ ਬਣ ਜਾਵੇਗੀ।